ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ।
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 ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ।
ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ।
ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ।
ਉੱਤੇ ਡਾਲੇ, ਉਧਰ ਬਹਿ ਜਾ। ਠਾਕੁਰ ਮੇਰਾ ਭਾਰਾ।
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ।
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 ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ।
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 ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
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 Waheguru
Waheguru.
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 Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru.
Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru.
ਵਾਹਿਗੁਰੂ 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 ਵਾਹਿਗੁਰੂ।
ਫੋਨ ਲੈ ਗਿਆ ਮੈਂ ਕਰਨਾ ਹੌਲੀ ਹੌਲੀ ਤੂੰ ਵੇਖਣਾ ਨਾ ਵਿੱਚ ਕਿੱਦਾਂ ਆਉਂਦਾ ਵਾ ਵੀਡੀਓ। ਪਹਿਲਾਂ ਉਧਰ ਪਹਿਲਾਂ ਉਧਰ
ਵਾਹਿਗੁਰੂ। ਵਾਹਿਗੁਰੂ।
ਕਰੋ ਕੁਝ ਵੀ ਮਾਰ
ਵਾਹਿਗੁਰੂ। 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 ਵਾਹਿਗੁਰੂ।
ਤੁਹਾਨੂੰ ਅਮਰੀਕਾ ਕੈਨੇਡਾ ਪਹੁੰਚਾਈਏ ਇਹ ਵੀਡੀਓ 'ਚ, ਗੁਰੂ ਦੀ ਸੇਵਾ ਕਰਦੇ ਆ। ਹਾਂਜੀ।
ਛੇ ਮਹੀਨੇ ਹੋ ਗਿਆ ਵਰਕ ਪਰਮਿਟ ਮਿਲਿਆ, ਕੰਮ ਨਹੀਂ ਮਿਲਿਆਗਾ। ਤੇ ਮੈਂ ਕਿਹਾ ਕਿੱਥੇ ਗਿਆ ਵਾਂ? ਮੈਂ ਕੈਨੇਡਾ ਗਿਆ। ਮੈਂ ਉੱਧਰ ਗਿਆ? ਕਹਿੰਦਾ ਨਹੀਂ, ਕਹਿੰਦਾ ਹੋਰ ਕਿੱਥੇ ਗਿਆ ਵਾ।
ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਤੁਸੀਂ ਆਪਣਾ ਨਾਮ ਜਪਾਇਆ।
ਤੁਸੀਂ ਆਪਣਾ ਨਾਮ ਜਪਾਇਆ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਤੁਸੀਂ ਆਪਣਾ ਨਾਮ ਜਪਾਇਆ।
ਤੁਸੀਂ ਆਪਣਾ ਨਾਮ ਜਪਾਇਆ।
ਸ਼ੁਕਰ ਸ਼ੁਕਰ ਸ਼ੁਕਰਾਨਾ ਹੈ।
ਸ਼ੁਕਰ ਸ਼ੁਕਰ ਸ਼ੁਕਰਾਨਾ ਹੈ।
ਨਾਮ ਦਾਨ ਬਖਸ਼ੋ।
ਨਾਮ ਦਾਨ ਬਖਸ਼ੋ।
ਨਾਮ ਦਾਨ ਬਖਸ਼ੋ।
ਨਾਮ ਦਾਨ ਬਖਸ਼ੋ।
ਸੇਵਾ ਸਿਮਰਨ ਬਖਸ਼ੋ।
ਸੇਵਾ ਸਿਮਰਨ ਬਖਸ਼ੋ।
ਅੰਮ੍ਰਿਤ ਵੇਲੇ ਬਖਸ਼ੋ।
ਅੰਮ੍ਰਿਤ ਵੇਲੇ ਬਖਸ਼ੋ।
ਅੰਮ੍ਰਿਤ ਵੇਲੇ ਬਖਸ਼ੋ।
ਅੰਮ੍ਰਿਤ ਵੇਲੇ ਬਖਸ਼ੋ।
ਭੁੱਲਣ ਹਾਰੇ ਹਾਂ ਬਖਸ਼ੋ।
ਭੁੱਲਣ ਹਾਰੇ ਹਾਂ ਬਖਸ਼ੋ।
ਭੁੱਲਣ ਹਾਰੇ ਹਾਂ ਬਖਸ਼ੋ।
ਭੁੱਲਣ ਹਾਰੇ ਹਾਂ ਬਖਸ਼ੋ।
ਵਿਕਾਰਾਂ ਦੀ ਮਾਰ ਤੋਂ ਬਚਾਓ।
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 ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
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 ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਫਤਿਹ।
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 ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।